ਜਿੰਦਾਬਾਦ! ਪੱਤਰਕਾਰ ਏਕਤਾ ਜਿੰਦਾਬਾਦ! ਪੱਤਰਕਾਰ ਏਕਤਾ ਜਿੰਦਾਬਾਦ! ਪੱਤਰਕਾਰ ਏਕਤਾ ਜਿੰਦਾਬਾਦ!
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਰਨਲਿਸਟ ਬਹੁਤ ਹੀ ਅਹਿਮੀਅਤ ਰੱਖਦੇ ਹਨ। ਪੱਤਰਕਾਰ ਸੱਚ ਦੀ ਕਲਮ ਚਲਾਉਣ ਵਾਲੇ ਜੇਕਰ ਦਬਾਏ ਜਾਣ ਤਾਂ ਬਹੁਤ ਸ਼ਰਮਨਾਕ ਅਸੀਂ ਇੱਕ ਗੱਲ ਕਵਾਂਗੇ, ਹਾਦਸਾ ਵੀ ਕਹਿ ਸਕਦੇ ਹਾਂ। ਅੱਗੇ ਅੱਜ ਸਾਡੇ ਨਾਲ ਸਾਰੇ ਇਕੱਤਰ ਸੀਨੀਅਰ ਰਿਪੋਰਟਰਸ ਵੀ ਆਏ ਹਨ ਡਿਸਟ੍ਰਿਕਟ ਫਰੀਦਕੋਟ ਦੇ। ਜ਼ਿਆਦਾ ਜਾਣਕਾਰੀ ਅਸੀਂ ਉਹਨਾਂ ਨਾਲ ਲਵਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ ਤੁਸੀਂ ਪੱਤਰਕਾਰਾਂ ਤੇ ਜੋ ਇਹ ਮਤਲਬ ਕਿ ਅਰੈਸਟ, ਪਰਚੇ ਵਗੈਰਾ ਹੋ ਰਹੇ ਹਨ, ਕੀ ਗੱਲ ਇਹ ਸਹੀ ਹੋ ਰਹੇ ਹਨ?
ਬਿਲਕੁਲ ਗਲਤ ਹੈ। ਅਸਲ 'ਚ ਕੀ ਹੈ ਵੀ ਜਦੋਂ ਕਿਸੇ ਕੋਲ ਸੱਤਾ ਆਉਂਦੀ ਹੈ, ਉਹ ਬੰਦਾ ਹੰਕਾਰੀ ਹੋ ਜਾਂਦਾ ਔਰ ਉਸ ਨੂੰ ਇਹ ਲੱਗਦਾ ਵੀ ਜੋ ਮਤਲਬ ਮੇਰੇ ਖਿਲਾਫ ਤਾਂ ਕੁਝ ਹੋਣਾ ਹੀ ਨਹੀਂ ਚਾਹੀਦਾ। ਜਦੋਂ ਸੱਤਾ ਤੋਂ ਬਾਹਰ ਹੁੰਦਾ, ਆਪੋਜੀਸ਼ਨ 'ਚ ਹੁੰਦੇ ਆ, ਇਹ ਪੱਤਰਕਾਰਾਂ ਨੂੰ ਸਲਾਉਂਦੇ ਆ, ਉਹਨਾਂ ਦੀ ਹਰੇਕ ਖਬਰ ਨੂੰ ਕਹਿੰਦੇ, "ਹਾਂ ਜੀ, ਬਹੁਤ ਵਧੀਆ, ਸਰਕਾਰ ਖਿਲਾਫ ਵਧੀਆ ਲਈ ਹੈ।" ਜੋ ਖੁਦ ਸਰਕਾਰ 'ਚ ਆ ਜਾਂਦੇ ਆ, ਫਿਰ ਇਹਨਾਂ ਨੂੰ ਇਹ ਚੀਜ਼ਾਂ ਮਾੜੀਆਂ ਲੱਗਣ ਲੱਗ ਜਾਂਦੀਆਂ। ਅਸਲ ਦੇ ਵਿੱਚ ਪੱਤਰਕਾਰ ਜਿਹੜੇ ਹੈਗੇ, ਉਹਨਾਂ ਨੇ ਤਾਂ ਆਪਦਾ ਕੰਮ ਕਰਨਾ, ਆਪਦੀ ਡਿਊਟੀ ਕਰਨੀ ਹੈ। ਔਰ ਪੱਤਰਕਾਰ ਆਪਦੀ ਡਿਊਟੀ ਕਰਦੇ ਵੇਲੇ ਜੇ ਇਹਨਾਂ ਨੂੰ ਉਸ ਦੀ ਕੋਈ ਤਕਲੀਫ ਹੁੰਦੀ ਹੈ ਤੇ ਅਦਾਲਤ ਜਾਣ, ਐਵੇਂ ਪਰਚੇ ਕਰੀ ਜਾਂਦੇ।
ਜੀ, thank you. ਸਤਿ ਸ਼੍ਰੀ ਅਕਾਲ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਪੱਤਰਕਾਰੀ ਆਪਣੀ ਇੰਪੋਰਟੈਂਸ ਆ, ਹਰ ਇੱਕ ਛੋਟੀ ਤੋਂ ਲੈ ਵੱਡੀ ਤੱਕ ਖਬਰ ਪਹੁੰਚਾਉਂਦੇ ਹਾਂ। ਪੱਤਰਕਾਰ ਚਾਹੇ ਛੋਟਾ ਹੈ ਚਾਹੇ ਵੱਡਾ ਹੈ, ਅਹਿਮੀਅਤ ਰੱਖਦਾ ਹੈ ਕਿ ਸੱਚ ਦੀ ਆਵਾਜ਼ ਦਬਾਉਣੀ ਸਹੀ ਹੈ? ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੱਤਰਕਾਰ ਕਦੇ ਵੀ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ, ਸਾਰੇ ਪੱਤਰਕਾਰ ਬਰਾਬਰ ਦੇ ਹੁੰਦੇ ਨੇ। ਜਿਵੇਂ ਕਿ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਜੈਤੋ ਤੋਂ ਹੈਗੇ ਆ ਮਨਿੰਦਰਜੀਤ ਸਿੰਘ ਸਿੱਧੂ, ਆਪਾਂ ਵੇਖ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਆਵਾਜ਼ ਬਣੇ ਹੋਏ ਨੇ, ਬੜੇ ਮੁੱਦੇ ਚੁੱਕਦੇ ਨੇ। ਉਹਨਾਂ ਦੇ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ, ਰਾਮਪੁਰਾ ਫੂਲ ਦੇ ਐਮਐਲਏ ਦੇ ਪੀਏ ਵੱਲੋਂ ਕਰਵਾਇਆ ਗਿਆ। ਅਸੀਂ ਉਹਦੀ ਫਰੀਦਕੋਟ ਜ਼ਿਲ੍ਹੇ ਦੇ ਸਾਰੇ ਪੱਤਰਕਾਰ ਸਾਥੀਆਂ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਇਸ ਪਰਚੇ ਨੂੰ ਜਿਹੜਾ ਤੁਰੰਤ ਰੱਦ ਕਰਨਾ ਚਾਹੀਦਾ ਹੈਗਾ, ਨਹੀਂ ਤਾਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪੱਤਰਕਾਰ ਯੂਨੀਅਨ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ 'ਚ ਕੰਮ ਕਰਦੀਆਂ, ਉਹਨਾਂ ਵੱਲੋਂ ਇੱਕ ਵਿਉਂਤ ਬਣਾ ਕੇ ਇਸ ਦੇ ਖਿਲਾਫ ਸੰਘਰਸ਼ ਵਿੱਢਿਆ ਜਾਵੇ।
Thank you sir. ਸਾਡੇ ਨਾਲ ਜਗਤਾਰ ਜੀ ਹਨ। ਜਗਤਾਰ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਪੱਤਰਕਾਰ ਆਪਾਂ ਆਵਾਜ਼ ਉਠਾਉਂਦੇ ਹਾਂ ਲੋਕਾਂ ਦੀ, ਆਮ ਛੋਟੀ ਤੋਂ ਛੋਟੀ ਪ੍ਰੋਬਲਮ ਉਠਾਉਂਦੇ ਹਾਂ, ਲੇਕਿਨ ਆਪਣੇ ਤੇ ਜ਼ੁਲਮ ਕੀਤਾ ਜਾਂਦਾ ਤਾਂ ਹੁਣ ਆਪਣਾ ਕੀ ਅਗਾਂਹ ਕਦਮ ਹੋਊਗਾ ਤੁਹਾਡਾ ਜੀ?
ਦੇਖੋ ਜੀ, ਜਿਵੇਂ ਤੁਸੀਂ ਸੁਣਿਆ ਕਿ ਸਾਰੇ ਇਹੀ ਗੱਲ ਕਹਿੰਦੇ ਨੇ ਕਿ ਜਿਹੜਾ ਪਿਛਲੇ ਸਮੇਂ ਜੋ ਸਰਕਾਰਾਂ ਦੀ ਗੱਲ ਕਰੀਏ ਤਾਂ ਇੰਨੀ ਕਾਰਵਾਈ ਨਹੀਂ ਹੁੰਦੀ ਸੀ। ਹਾਲਾਂਕਿ ਜਦੋਂ ਕਿਸੇ ਤੇ ਜ਼ਿਆਦਾ ਉਲਟ ਲੱਗਦੀ ਹੈ ਤੇ ਅਗਲੇ ਨੂੰ ਲੱਗਦਾ ਜ਼ਰੂਰ ਹੈ, ਪਰ ਇਹ ਸਰਕਾਰ ਨੇ ਤਾਂ ਧਾਰ ਲਿਆ ਕਿ ਅਸੀਂ ਕਿਸੇ ਨੂੰ ਬੋਲਣ ਨਹੀਂ ਦੇਣਾਗਾ। ਜੇ ਬੋਲਾਂਗੇ ਤਾਂ ਸਿਰਫ ਅਸੀਂ ਬੋਲਾਂਗੇ, ਹੋਰ ਕੋਈ ਨਹੀਂ ਬੋਲੇਗਾ, ਕਿਉਂਕਿ ਆਪ ਜਿਹਨੂੰ ਮਰਜ਼ੀ ਵੱਡੇ ਬਿਆਨ ਦੇ ਦੇਣ, ਪਰ ਜੇਕਰ ਇਹਨਾਂ ਦੇ ਖਿਲਾਫ ਪੱਤਰਕਾਰ ਇੱਕ ਖਬਰ ਲਾਉਂਦਾ ਤੇ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਅੱਜ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਇੱਥੇ ਇਕੱਠੇ ਹੋਏ ਹਾਂ। ਅੱਜ ਬਠਿੰਡੇ ਦੇ ਵਿੱਚ ਵੀ ਮੀਟਿੰਗ ਚੱਲ ਰਹੀ ਹੈਗੀ ਆ, ਉਹਦੇ ਵਿੱਚ ਜੋ ਫੈਸਲਾ ਲੈਂਦੇ ਨੇ ਸਾਰਾ ਫ਼ਰੀਦਕੋਟ ਦਾ ਪ੍ਰੈਸ ਕਲੱਬ, ਚਾਹੇ ਫ਼ਰੀਦਕੋਟ ਦੇ ਵੱਖ-ਵੱਖ ਪ੍ਰੈਸ ਕਲੱਬ ਬਣੇ ਨੇ, ਸਾਰੇ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰਾਂਗੇ।
ਜੀ ਜੀ ਹਾਂਜੀ।
ਤੁਹਾਡੇ ਸਾਡੇ ਦੋ ਜਣੇ ਫ਼ਰੀਦਕੋਟ ਵੱਲੋਂ ਜਾਣ, ਅਸੀਂ ਹਰ ਇੱਕ ਥਾਂ ਤੇ ਪਹੁੰਚਾਂਗੇ, ਪਰ ਇਹ ਆਵਾਜ਼ ਨੂੰ ਕਿਤੇ ਦੱਬਣ ਨਹੀਂ ਦੇਵਾਂਗੇ। ਪਰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਉਵੇਂ ਆ। ਅਸੀਂ ਫ਼ਰੀਦਕੋਟ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਫ਼ਰੀਦਕੋਟ ਦੇ ਵਿੱਚ ਇਤਿਹਾਸ ਪੱਤਰਕਾਰਾਂ ਨੇ ਇਸ ਮੌਜੂਦਾ SHO ਤੇ ਪਰਚਾ ਕਰਾਇਆ ਹੋਇਆ ਤੇ ਸਰਕਾਰ ਇਹ ਨਾ ਭੁੱਲ ਜੇ, ਅਸੀਂ ਆਨੇ ਵੀ ਇਹ ਪਰਚੇ ਨੂੰ ਰੱਦ ਕਰੇ, ਜੇਕਰ ਇਹਦੇ 'ਚ ਸਹੀ ਜਾਂਚ ਕਰੇ ਤਾਂ ਇਹਨਾਂ ਦੇ ਆਪ ਦੀ ਜਿਹੜੀ ਵਿਧਾਇਕ ਦੀ ਆਡੀਓ ਆ ਉਹਦੇ ਤੇ ਵੀ ਕਾਰਵਾਈ ਕਰੇ ਤੇ ਇਹਦੇ ਉੱਤੇ ਜਿਹੜੀ ਗੱਲ ਕਰਨੀ ਚਾਹੀਦੀ ਆ। ਪਰ ਅਸੀਂ ਕਹਿੰਦੇ ਆ ਵੀ ਇਹ ਪਰਚਾ ਰੱਦ ਕੀਤਾ ਜਾਵੇ, ਬਿਲਕੁਲ ਗਲਤ ਹੈ। ਜੇਕਰ ਇਹਦੇ ਵਿੱਚ ਕੋਈ ਬਲਕਾਰ ਸਿੰਘ ਦਾ ਪੱਖ ਰੱਖਣਾ ਚਾਹੁੰਦੀ, ਉਹਨਾਂ ਨੂੰ ਫੋਨ ਲਾਇਆ ਗਿਆ ਹੈਗਾ ਤੇ ਉਹਨਾਂ ਨੂੰ ਉਹਦਾ ਪੱਖ ਦੇਣਾ ਚਾਹੀਦਾ ਸੀਗਾ। ਇਹ ਨਹੀਂ ਕਿ ਜੇਕਰ ਤੁਹਾਡੀ ਅਸੀਂ ਆਵਾਜ਼ ਜਾਂ ਤੁਹਾਡੀਆਂ ਕਮੀਆਂ ਦੱਸਾਂਗੇ ਤੇ ਤੁਸੀਂ ਸਾਡੇ ਤੇ ਕਾਰਵਾਈ ਕਰੋ।
ਆਪਣਾ ਨੈਕਸਟ ਟਾਰਗੇਟ ਕੀ ਹੋਊਗਾ? ਜੇਕਰ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੰਦੇ ਆ ਤਾਂ ਉਸ ਦਾ ਅਗਲਾ ਟਾਰਗੇਟ ਆਪਣਾ ਕੀ ਹੈ?
ਬਿਲਕੁਲ ਜੀ, ਜਿਵੇਂ ਕਿ ਹੁਣ ਕੱਲ ਜੈਤੋ ਦੇ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਜਿਵੇਂ ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਪਾਰੀ ਵਰਗ, ਬਥੇਰੇ ਲੋਕਾਂ ਨੇ ਉੱਥੇ ਦਾ ਸਾਥ ਦਿੱਤਾ। ਉਵੇਂ ਜੇਕਰ ਕੱਲ ਦਾ ਕੋਈ ਐਕਸ਼ਨ ਅੱਜ ਸ਼ਾਮ ਤੱਕ ਕੋਈ ਉੱਥੋਂ ਆਉਂਦਾ, ਤੇ ਜਿਵੇਂ ਕਹਿੰਦੇ ਵੀ ਅਗਲਾ ਕੋਈ ਐਕਸ਼ਨ, ਕਿਉਂਕਿ ਕੱਲ ਗੱਲ ਚੱਲ ਰਹੀ ਸੀ ਕਿ ਰਾਮਪੁਰੇ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ ਵਿਧਾਇਕ ਦੇ ਘਰ ਦੇ ਬਾਹਰ, ਜੇਕਰ ਉਦਾਂ ਦਾ ਐਕਸ਼ਨ ਮਿਲਦਾ ਤੇ ਅਸੀਂ ਉੱਥੇ ਜਾਵਾਂਗੇ, ਨਹੀਂ ਤਾਂ ਕੋਈ ਆਉਣ ਵਾਲੇ ਦਿਨਾਂ ਵਿੱਚ ਫ਼ਰੀਦਕੋਟ ਦੇ ਵਿੱਚ ਅਸੀਂ ਆਪਦੇ ਹੈੱਡਕੁਆਟਰ ਦੇ ਉੱਪਰ ਜਾਂ ਕੋਸ਼ਿਸ਼ ਕਰਾਂਗੇ ਵੀ ਤਹਿਸੀਲਾਂ ਦੇ ਉੱਪਰ ਵੀ ਜਿਹੜਾ ਹੈਗਾ ਸਾਡੇ ਪੱਤਰਕਾਰ ਭਾਈਚਾਰਾ ਪੁਤਲੇ ਫੂਕ ਪ੍ਰਦਰਸ਼ਨ ਕਰੇ ਜਾਂ ਮੰਗ ਪੱਤਰ ਦੇਵੇ, ਤਾਂ ਜੋ ਇਹ ਜਿਹੜਾ ਮਾਮਲੇ ਨੂੰ ਜਿਹੜਾ ਹੈਗਾ ਸੁਲਝਾਇਆ ਜਾ ਸਕੇ ਤੇ ਜਿਹੜੀ ਇਹ ਕਾਰਵਾਈ ਹੈਗੀ ਹੈ ਕੀਤੀ ਗਈ ਇਹਨੂੰ ਰੱਦ ਕਰਾਇਆ।
ਹਾਂਜੀ, thank you sir. Rakesh ji, ਤੁਸੀਂ ਕੀ ਕਹਿਣਾ ਚਾਹੋਗੇ? ਸੱਚ ਦੀ ਆਵਾਜ਼ ਦਬਾਈ ਜਾ ਰਹੀ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ?
ਸਾਰੇ ਪੱਤਰਕਾਰ ਭਰਾ ਇਕੱਠੇ ਹੋਏ ਆ, ਜੋ ਆਪਦਾ ਆਪਦਾ ਕੀਮਤੀ ਟਾਈਮ ਕੱਢਿਆ, ਅਸੀਂ ਨਾਲ ਖੜੇ ਆ। ਸੱਚੇ ਪੱਤਰਕਾਰ ਨਾਲ ਸਾਰੀਆਂ ਯੂਨੀਅਨ ਨਾਲ ਖੜੀਆਂ।
ਆਇਓ ਜੀ ਵੀਰ ਜੀ, 2 ਮਿੰਟ ਬਸ, ਉਹ ਉਹਦੇ ਮੰਗ ਪੱਤਰ ਦੇਣਾ।
ਸਾਨੂੰ ਬੇਸ਼ੱਕ ਧਰਨੇ ਲਾਣੇ ਪੈਣ, ਜੋ ਕਰਨਾ ਮਰਜ਼ੀ ਕਰਨਾ ਪਵੇ, ਸਾਡੇ ਨਾਲ ਸਮਾਜ ਭਲਾਈ ਸੰਸਥਾਵਾਂ ਸਾਰੀਆਂ ਯੂਨੀਅਨ ਨੇ ਸਮਰਥਨ ਦਿੱਤਾ ਹੈ। ਨਾਲ ਨਾਲ ਕਿਸਾਨ ਯੂਨੀਅਨ ਨੇ ਵੀ ਅੱਜ ਸਮਰਥਨ ਦਿੱਤਾ ਸਾਨੂੰ। ਜੋ ਵੀ ਸਾਡੇ ਕੋਲ ਹੋਇਆ, ਅਸੀਂ ਪੱਤਰਕਾਰ ਭਰਾ ਨਾਲ ਖੜੇ ਆ ਤੇ ਖੜੇ ਰਵਾਂਗੇ।
Thank you ਜੀ। ਅਰੋੜਾ ਜੀ, ਤੁਹਾਡਾ ਕੀ ਕਹਿਣਾ, ਜੋ ਕਿ ਸੰਘਰਸ਼ ਚੱਲ ਰਿਹਾ ਪੱਤਰਕਾਰੀ ਦਾ, ਤੁਹਾਡਾ ਕੀ ਕਹਿਣਾ ਕਿ ਅੱਜ ਜੋ ਅੱਜ ਛੋਟੀ ਜਿਹੀ ਗੱਲ ਹੋਈ, ਕੱਲ੍ਹ ਨੂੰ ਵੱਡੀ ਹੋ ਸਕਦੀ ਹੈ, ਕੀ ਇਹ ਗੱਲਾਂ ਸਹੀ ਹੋ ਰਹੀਆਂ ਜੇ ਦੇਖਿਆ ਜਾਵੇ ਤਾਂ?
ਦੇਖੋ, ਪੱਤਰਕਾਰ ਭਾਈਚਾਰਾ ਜਿਹੜਾ ਹੈ, ਪੱਤਰਕਾਰੀ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ। ਪਰ ਜੇ ਆਪਾਂ ਇਹ ਗੱਲ ਕਰੀਏ ਵੀ ਅੱਜ ਇੱਕ ਪੱਤਰਕਾਰ ਤੇ ਇਸ ਤਰ੍ਹਾਂ ਦਾ ਐਕਸ਼ਨ ਹੋਇਆ ਤੇ ਕੱਲ੍ਹ ਨੂੰ ਕਿਸੇ ਵੀ ਪੱਤਰਕਾਰ ਤੇ ਹੋ ਸਕਦਾ ਹੈ। ਤੋ ਆਪਣੇ ਸਾਰੇ ਪੱਤਰਕਾਰ ਸਾਥੀਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਅਦਾਰੇ ਨਾਲ ਜੁੜਿਆ ਹੈ, ਚਾਹੇ ਉਹ ਛੋਟਾ ਪੱਤਰਕਾਰ ਹੈ, ਚਾਹੇ ਉਹ ਵੱਡਾ ਪੱਤਰਕਾਰ ਹੈ, ਕੋਈ ਵੀ ਹੈ, ਤਾਂ ਸਾਰੇ ਪੱਤਰਕਾਰ ਸਾਥੀਆਂ ਨੂੰ ਚਾਹੀਦਾ ਹੈ ਵੀ ਇੱਕ ਮੰਚ ਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ।
Thank you ਜੀ। ਦੇਖੋ ਜੀ, ਸੱਚ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਜੇਕਰ ਆਪਾਂ ਸੱਚ ਦੀ ਆਵਾਜ਼ ਦਬਾਵਾਂਗੇ ਤਾਂ ਕੋਈ ਵੀ ਪੱਤਰਕਾਰ ਅੱਗੇ ਨਹੀਂ ਜਾ ਸਕੇਗਾ। ਸਾਡੇ ਨਾਲ ਚਾਨਣਾ ਜੀ ਹਨ, ਸੀਨੀਅਰ ਪੱਤਰਕਾਰ। ਚਾਨਣਾ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਕਹਿਣਾ, ਜੇਕਰ ਅੱਜ ਆਪਣੀ ਇਹ ਲੜਾਈ ਹੈ ਆਪਾਂ ਸ਼ੁਰੂ ਕੀਤੀ ਹੈ, ਅਗਾਂਹ ਕਿੱਥੋਂ ਤੱਕ ਜਾ ਸਕਦੇ ਹਾਂ, ਕਿ ਇਸ ਐਕਸ਼ਨ ਆਪਾਂ ਲੈਣ ਵਿੱਚ ਕਾਮਯਾਬ ਹੋ ਸਕਾਂਗੇ? ਤੁਹਾਡਾ ਕਹਿਣਾ?
ਦੇਖੋ, ਇਹ ਸਾਰਾ ਕੁਝ ਜੋ ਪੱਤਰਕਾਰ ਭਾਈਚਾਰਾ ਕਹੂਗਾ ਅਸੀਂ ਉਵੇਂ ਕਰਾਂਗੇ। ਪਲਾਨ ਕਰਦੇ ਹਾਂ, ਬਿਨਾਂ ਰਣਨੀਤੀ ਤਿਆਰ ਕੀਤੇ ਤੋਂ ਕੋਈ ਯੁੱਧ ਨਹੀਂ ਲੜਿਆ ਜਾਂਦਾ ਹੈਗਾ। ਅਸੀਂ ਆਪਣੀ ਰਣਨੀਤੀ ਤਿਆਰ ਕਰਦੇ ਹਾਂ। ਜਿੱਦਾਂ ਸਾਡਾ ਬਹੁਮਤ ਅਸੀਂ ਉਹਨਾਂ ਦੇ ਨਾਲ ਹਾਂ, ਯੁੱਧ ਲੜਾਂਗੇ, ਲੜਨਾ ਪਿਆ ਲੜਾਂਗੇ।
Thank you sir. ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਹੁਣ ਅੱਜ ਡੀਸੀ ਦਫ਼ਤਰ ਵਿੱਚ ਮੰਗ ਪੱਤਰ ਦੇਣ ਜਾ ਰਹੇ ਹਾਂ ਤੇ ਇੱਕ ਬਹੁਤ ਹੀ ਅਹਿਮੀਅਤ ਰੱਖਦੇ ਹਨ। ਦੇਖੋ, ਪੱਤਰਕਾਰ ਬਹੁਤ ਅਹਿਮੀਅਤ ਰੱਖਦੇ ਹਨ। ਡਿਸਟ੍ਰਿਕਟ ਫਰੀਦਕੋਟ ਵਿੱਚ ਏਕਤਾ ਹੀ ਦਿਖਾਈ ਗਈ ਹੈ, ਜੋ ਅੱਜ ਇਕੱਠ ਕੀਤਾ ਗਿਆ, ਏਕਤਾ ਹੀ ਦਿਖਾਈ ਗਈ ਹੈ, ਚਾਹੇ ਛੋਟੇ ਲੈਵਲ ਦਾ ਪੱਤਰਕਾਰ ਹੈ, ਚਾਹੇ ਉਹ ਕੋਈ ਇਲੈਕਟ੍ਰੋਨਿਕ ਹੈ ਜਾਂ ਪ੍ਰਿੰਟਿੰਗ ਹੈ, ਤੇ ਆਵਾਜ਼ ਇਹ ਸੱਚ ਦੀ ਦਬਾਈ ਨਹੀਂ ਜਾ ਸਕਦੀ। ਅੱਗੇ ਜੋ ਵੀ ਰਿਜ਼ਲਟ ਆਣਗੇ, ਅਸੀਂ ਆਪਣੇ ਚੈਨਲ ਦੇ ਥਰੂ ਦੱਸਦੇ ਰਹਾਂਗੇ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।